ਵੀਰ ਗਰਾਊਂਡ ਦੇ ਵਿੱਚ ਗਏ ਆ, ਉਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਆ। ਮੰਤਰੀ ਸਾਹਿਬ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਆ, ਜਿਹੜੇ ਸਾਡੇ ਵਿਚਕਾਰ ਪਹੁੰਚੇ ਆ ਅਤੇ ਢੁੱਡੀਕੇ ਖੇਡ ਮੇਲੇ ਨੂੰ ਚਾਰ ਚੰਦ ਲਾਏ। ਅਜੇਪਾਲ ਗਲੋਗੀ ਜੀ ਸਾਡੇ ਵਿਚਕਾਰ ਪਹੁੰਚੇ ਆ ਜੀ। ਹਰਮਨ ਬਰਾੜ ਚੇਅਰਮੈਨ, ਉਹ ਵੀ ਸਾਡੇ ਵਿਚਕਾਰ ਪਹੁੰਚੇ ਆ ਜੀ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਆ ਸਾਡੀਆਂ ਜਿੰਨੀਆਂ ਵੀ ਹਸਤੀਆਂ ਇੱਥੇ ਸਾਡੇ ਵਿਚਕਾਰ ਪਹੁੰਚੀਆਂ ਜੀ। ਅਜੇਪਾਲ ਬਾਈ।
ਆਪਣੇ ਏਡੀ ਸਾਹਿਬ।
ਅੱਜ ਜੀ ਸਾਡੇ ਦੇਸ਼ ਦੇ ਮਹਾਨ ਸ਼ਹੀਦ ਪੰਜਾਬ ਕੇਸਰੀ ਲਾਲਾ ਲਾਜਪਤ ਰਾਏ ਜੀ ਦੇ ਉਹਨਾਂ ਦੀ ਜਨਮ ਦਿਵਸ ਦੇ ਮੌਕੇ ਦੇ ਉੱਤੇ ਉਹਨਾਂ ਦੇ ਜੱਦੀ ਪਿੰਡ, ਜਿੱਥੇ ਉਹਨਾਂ ਦਾ ਜਨਮ ਹੋਇਆ, ਉਸ ਅਸਥਾਨ ਦੇ ਉੱਤੇ ਨਤਮਸਤਕ ਹੋ ਕੇ ਉਹਨਾਂ ਦੇ ਮਹਾਨ ਜੀਵਨ ਦੇ ਬਾਰੇ ਜਾਣ ਕੇ ਤੇ ਉਹਨਾਂ ਦੇ ਕਰ ਕਮਲਾਂ ਤੇ ਚੱਲਣ ਦੀ ਕੋਸ਼ਿਸ਼ ਕਰ ਰਹੇ ਹਾਂ। ਪੰਜਾਬ ਕੇਸਰੀ ਲਾਲਾ ਲਾਜਪਤ ਰਾਏ ਜੀ ਦੀ ਸਾਡੇ ਮੁਲਕ ਨੂੰ, ਸਾਡੇ ਸੂਬੇ ਨੂੰ ਬਹੁਤ ਵੱਡੀ ਦੇਣ ਹੈ। ਲਾਲਾ ਲਾਜਪਤ ਰਾਏ ਜੀ ਸ਼ਹੀਦ ਆਜ਼ਮ ਸ਼ਹੀਦ ਭਗਤ ਸਿੰਘ ਜੀ ਦੇ, ਸ਼ਹੀਦ ਸੁਖਦੇਵ ਥਾਪਰ ਦੇ, ਇਹਨਾਂ ਦੇ ਮੈਂਟਰ ਸੀ। ਲਾਲਾ ਲਾਜਪਤ ਰਾਏ ਜੀ ਦੇ ਵੱਲੋਂ ਸ਼ੁਰੂ ਕੀਤੇ ਹੋਏ ਉਹ ਸੰਸਥਾਨ ਜਿਨ੍ਹਾਂ ਨੂੰ ਤਕਰੀਬਨ 100-100 ਸਾਲ ਹੋ ਚੁੱਕੇ ਨੇ, ਸਦੀ ਤੋਂ ਵੀ ਵੱਧ ਸਮਾਂ ਬੀਤ ਚੁੱਕਿਆ, ਪਰ ਅੱਜ ਵੀ ਉਹ ਸੰਸਥਾਨ ਬੁਲੰਦੀ ਦੇ ਨਾਲ ਦੇਸ਼ ਦੀ ਸੇਵਾ ਕਰ ਰਹੇ ਹੈ। ਇਹ ਇੱਕ ਇਨਸਾਨ ਦਾ ਕਿਰਦਾਰ ਦਿਖਾਉਂਦਾ ਹੈ ਤੇ ਇਨਸਾਨ ਜਿਹੜਾ ਹੈ ਉਹ ਚਲੇ ਜਾਂਦਾ, ਪਰ ਉਸਦੇ ਕੀਤੇ ਕੰਮ ਤੇ ਉਸਦੇ ਜਿਹੜੇ ਲਾਏ ਬੂਟੇ ਨੇ ਉਹ ਸਦਾ ਹੀ ਫਲ ਦਿੰਦੇ ਨੇ। ਐਦਾਂ ਹੀ ਲਾਲਾ ਲਾਜਪਤ ਰਾਏ ਜੀ ਵੱਲੋਂ ਲਾਏ ਜਿਹੜੇ ਬੂਟੇ ਹੈ ਉਹ ਅੱਜ ਵੀ ਇਸ ਪੰਜਾਬ ਦੇ ਵਿੱਚ ਵੀ ਤੇ ਸਾਡੇ ਜਿਹੜਾ ਲਹਿੰਦਾ ਪੰਜਾਬ ਹੈ ਉੱਥੇ ਵੀ ਉਹ ਜਿਹੜੇ ਆ ਫਲ ਦੇ ਰਹੇ ਨੇ। ਉਹਨਾਂ ਵੱਲੋਂ ਕੀਤੇ ਸੰਸਥਾਨ ਅੱਜ ਦੇਸ਼ ਦੁਨੀਆ ਦੀ ਸੇਵਾ ਕਰ ਰਹੇ ਨੇ ਤੇ ਉਹਨਾਂ ਦਾ ਜੀਵਨ ਅੱਜ ਵੀ ਸਾਡੇ ਸਾਰਿਆਂ ਦੇ ਲਈ ਮਿਸਾਲ ਭਰਿਆ ਜੀਵਨ ਹੈ। ਤੇ ਬਤੌਰ ਸਿੱਖਿਆ ਮੰਤਰੀ ਜਿੰਨਾ ਕੁ ਮੈਂ ਉਹਨਾਂ ਦੇ ਜੀਵਨ ਬਾਰੇ, ਉਹਨਾਂ ਦੇ ਸੋਚ ਬਾਰੇ ਜਾਣ ਸਕਿਆ, ਜਾਣਨ ਦਾ ਮੌਕਾ ਮਿਲਿਆ, ਜਿੰਨੀ ਕੁ ਮੇਰੀ ਛੋਟੀ ਸਮਝ ਦੇ ਅਨੁਸਾਰ ਇਹੀ ਹੈ ਕਿ ਉਹਨੇ ਹਮੇਸ਼ਾ ਵਿੱਦਿਆ ਨੂੰ, ਸਿੱਖਿਆ ਨੂੰ ਸਭ ਤੋਂ ਵੱਡੀ ਮਹੱਤਤਾ ਦਿੱਤੀ। ਨੈਸ਼ਨਲ ਕਾਲਜ ਲਾਹੌਰ ਹੀ ਉਹ ਸੰਸਥਾ ਸੀ ਜਿੱਥੋਂ ਜਦੋਂ ਉਹਨਾਂ ਨੇ ਸ਼ੁਰੂ ਕੀਤਾ ਤਾਂ ਹੀ ਸ਼ਹੀਦ ਆਜ਼ਮ ਸ਼ਹੀਦ ਭਗਤ ਸਿੰਘ, ਸ਼ਹੀਦ ਸੁਖਦੇਵ ਥਾਪਰ, ਇਦਾਂ ਦੇ ਨੌਜਵਾਨਾਂ ਨੂੰ ਇੱਕ ਪਲੇਟਫਾਰਮ ਮਿਲਿਆ ਕਿ ਉਹ ਆ ਕੇ ਦੇਸ਼ ਦੇ ਵਿੱਚ ਹੁੰਦੀਆਂ ਜੋ ਅੰਗਰੇਜ਼ਾਂ ਵੱਲੋਂ ਜ਼ੁਲਮ ਹੋ ਰਹੇ ਸੀ ਉਹਨਾਂ ਬਾਰੇ ਜਾਣ ਸਕਣ ਤੇ ਇਦਾਂ ਹੀ ਦੁਨੀਆ ਦੇ ਵਿੱਚ ਕੀ ਤਰੱਕੀ ਹੋ ਰਹੀ ਹੈ ਉਸ ਬਾਰੇ ਜਾਣ ਸਕਣ। ਤਾਂ ਇਹ ਉਹਨਾਂ ਨੇ ਹਮੇਸ਼ਾ ਹੀ ਵਿੱਦਿਆ ਨੂੰ ਜਿਹੜਾ ਹੈ ਮੋਹਰੀ ਰੱਖਿਆ। ਅੱਜ ਅਸੀਂ ਵੀ ਸਰਦਾਰ ਭਗਵੰਤ ਮਾਨ ਜੀ ਦੀ ਸਰਕਾਰ ਵਿੱਦਿਆ ਦੇ ਉੱਤੇ ਬਹੁਤ ਜਿਹੜਾ ਸਿੱਖਿਆ ਦੇ ਉੱਤੇ ਜ਼ੋਰ ਦੇ ਰਹੀ ਹੈ। ਪੂਰੇ ਪੰਜਾਬ ਦੇ ਵਿੱਚ ਸਿੱਖਿਆ ਕ੍ਰਾਂਤੀ ਚੱਲ ਰਹੀ ਹੈ। ਸਰਕਾਰੀ ਸਕੂਲਾਂ ਦੇ ਵਿੱਚ ਸਿਕਿਉਰਿਟੀ ਗਾਰਡ, ਮੈਂ ਇਸ ਤੋਂ ਪਹਿਲਾਂ ਸਾਡੇ ਬਹੁਤ ਹੀ ਮਾਨਯੋਗ ਬਿਲਾਸਪੁਰ ਸਾਹਿਬ ਦੇ ਪਿੰਡ ਦੇ, ਇਹਨਾਂ ਦੇ ਜੱਦੀ ਪਿੰਡ ਦੇ ਇਹਨਾਂ ਦੇ ਸਕੂਲ 'ਚ ਜਾ ਕੇ ਆਇਆ। ਉੱਥੇ ਵੀ ਕੋਈ ਇਹ ਹੁੰਦਾ ਕਿ ਕੋਈ ਇੱਕ ਹੁੰਦਾ ਕਿ ਉੱਥੇ ਬੈਠ ਕੇ ਗੱਲ ਕਰ ਦੋ, ਪਰ ਉਸ ਸਕੂਲ ਦੇ ਵਿੱਚ ਵੀ ਦੋ ਸਿਕਿਉਰਿਟੀ ਗਾਰਡ। ਕਦੀ ਕਿਸੇ ਨੇ ਕਲਪਨਾ ਨਹੀਂ ਕੀਤੀ ਸੀ ਕਿ ਸਰਕਾਰੀ ਸਕੂਲਾਂ ਦੇ ਵਿੱਚ ਸਿਕਿਉਰਿਟੀ ਗਾਰਡ ਆਉਣਗੇ, ਕੈਂਪਸ ਮੈਨੇਜਰ, ਚੌਕੀਦਾਰ, ਇਹ ਕੰਮ ਪਹਿਲਾਂ ਨਹੀਂ ਹੋਏ ਹੋਏ। ਇਸ ਤੋਂ ਇਲਾਵਾ ਚਾਰ ਦੀਵਾਰੀਆਂ, ਬਾਥਰੂਮ, ਕਮਰੇ, ਸਿਰਫ ਨਿਹਾਲ ਸਿੰਘ ਵਾਲੇ ਹਲਕੇ ਦੇ ਵਿੱਚ 16 ਕਰੋੜ ਦੇ ਕੰਮ ਇਸ ਵਕਤ ਜਿਹੜੇ ਆ ਸਰਕਾਰੀ ਸਕੂਲਾਂ 'ਚ ਚੱਲ ਰਹੇ ਆ। ਇਦਾਂ ਹੀ ਮੋਗੇ ਸ਼ਹਿਰ ਦੇ ਵਿੱਚ, ਇਦਾਂ ਹੀ ਬਾਘੇ ਪੁਰਾਣੇ ਦੇ ਵਿੱਚ ਇੱਕ ਜਿਹੜੀ ਵੱਡੀ ਤਬਦੀਲੀ ਹੈ। ਇਹ ਨਹੀਂ ਕਹਿੰਦੇ ਕਿ ਅੱਜ ਸਾਰਾ ਕੁਝ ਠੀਕ ਹੋ ਗਿਆ, ਪਰ ਇੱਕ ਲੰਬਾ ਸਫ਼ਰ ਅੱਜ। ਪਰ ਇਹ ਗੱਲ ਜ਼ਰੂਰ ਤੁਹਾਨੂੰ ਮੈਂ ਨਿਮਰਤਾ ਨਾਲ ਕਹਿ ਸਕਦਾ ਕਿ ਉਸ ਮੰਜ਼ਿਲ ਵੱਲ ਨੂੰ ਤੁਰ ਰਹੇ ਹਾਂ ਜਿਹਦੇ ਵਿੱਚ ਸਰਕਾਰੀ ਸਕੂਲਾਂ ਦੇ ਵਿੱਚ ਦਿਨ ਪ੍ਰਤੀ ਦਿਨ ਸੁਧਾਰ ਆ ਰਿਹਾ। ਤੇ ਮੈਨੂੰ ਲੱਗਦਾ ਸਭ ਤੋਂ ਵੱਡੀ ਸ਼ਰਧਾਂਜਲੀ ਜਿਹੜੀ ਹੈ ਉਹ ਲਾਲਾ ਲਾਜਪਤ ਰਾਏ ਜੀ ਨੂੰ ਇਹੀ ਹੋ ਸਕਦੀ ਹੈ ਕਿ ਉਹਨੇ ਆਪਣੇ ਸਾਰੇ ਜੀਵਨ ਦੇ ਵਿੱਚ ਜਿਹੜਾ ਹੈ ਉਹ ਵਿੱਦਿਆ ਨੂੰ ਜਿਹੜਾ ਹੈ ਮਹੱਤਤਾ ਦਿੱਤੀ ਹੈ। ਨਾਲ ਹੀ ਜਿਹੜਾ ਇਹ ਮਹਾਨ ਪਿੰਡ ਹੈ, ਇਹ ਧਰਤੀ, ਇੱਥੇ ਦਾ ਕਣ ਕਣ ਬਹੁਤ ਮਹਾਨ ਹੈ। ਇਸ ਪਿੰਡ ਦੇ ਵਿੱਚੋਂ ਪੂਰੇ ਦੇਸ਼ ਦੇ ਵਿੱਚ ਸਭ ਤੋਂ ਵੱਧ ਜਿਹੜੇ ਗਦਰੀ ਬਾਬੇ ਇਸ ਪਿੰਡ 'ਚ ਹੋਏ ਆ, ਜਿਹੜੇ ਫਾਂਸੀ ਵੀ ਚੜ੍ਹੇ, ਜਿਹਨੇ ਆਪਣੇ ਸਾਰਾ ਸਾਰਾ ਜੀਵਨ ਜਿਹੜੇ ਕਾਲੇ ਪਾਣੀ ਦੀ ਜੇਲ੍ਹਾਂ ਦੇ ਵਿੱਚ ਬਤੀਤ ਕੀਤਾ। ਇਸ ਕਰਕੇ ਇਸ ਪਿੰਡ ਦੇ ਵਿੱਚ ਜਦੋਂ ਵੀ ਆਉਣ ਦਾ ਮੌਕਾ ਮਿਲਿਆ, ਮੈਂ ਪਹਿਲਾਂ ਵੀ ਇੱਕ ਵਾਰ ਇੱਥੇ ਰਾਤ ਵੀ ਰੁਕਿਆ ਪੈਦਲ ਮਾਰਚ ਵੇਲੇ। ਇਹ ਧਰਤੀ ਮਹਾਨ ਹੈ, ਇਸ ਧਰਤੀ ਦੇ ਉੱਤੇ ਇਹ ਤੀਰਥ ਸਥਾਨ ਹੈ ਜੀ। ਤੇ ਮੈਂ ਪੰਜਾਬ ਦੇ ਨੌਜਵਾਨਾਂ ਨੂੰ, ਪੰਜਾਬੀਆਂ ਨੂੰ ਇਹੀ ਬੇਨਤੀ ਕਰੂੰਗਾ ਕਿ ਇੱਥੇ ਸਿਰਫ ਅਸੀਂ ਸ਼ਹੀਦੀ ਪੁਰਬ ਤੇ ਜਨਮ ਦਿਨਾਂ ਤੇ ਨਹੀਂ, ਬਲਕਿ ਰੋਜ਼ ਹੀ ਆ ਕੇ ਇੱਥੇ ਵੀ ਨਤਮਸਤਕ ਹੋਣਾ ਚਾਹੀਦਾ। ਇਹ ਵੀ ਤੀਰਥ ਸਥਾਨ ਨੇ ਸਾਡੇ ਵਾਸਤੇ, ਸਾਡੇ ਪੰਜਾਬ ਵਾਸਤੇ। ਮੌਸਮ ਦੀਆਂ ਗੱਲਾਂ ਨੇ, ਹਰ ਸਾਲ ਜਿਵੇਂ ਮੇਰੀ ਖੁਦ ਡਿਊਟੀ ਮੋਹਾਲੀ ਲੱਗੀ ਸੀ, ਮੈਂ ਜਾ ਕੇ ਇੱਕ ਇੱਕ ਬੱਚਿਆਂ ਨੂੰ ਮਿਲਿਆ ਤੇ ਉਹਨਾਂ ਦਾ ਧੰਨਵਾਦ ਕੀਤਾ। ਦੇਖੋ, ਇਹ ਮੌਸਮ ਹੈ, 26 ਜਨਵਰੀ, 15 ਅਗਸਤ ਤੇ ਹਰ ਸਾਲ ਬੱਚੇ ਪਰਫਾਰਮ ਕਰਦੇ, ਇਕੱਲੇ ਇੱਥੇ ਪੰਜਾਬ 'ਚ ਨਹੀਂ, ਹਰਿਆਣੇ 'ਚ ਵੀ ਕਰਦੇ, ਹਿਮਾਚਲ 'ਚ ਵੀ ਕਰਦੇ। ਇਸ ਵਾਰੀ ਤਾਂ ਦਿੱਲੀ ਵੀ ਬਹੁਤ ਠੰਡ ਸੀ।
ਬਟ ਸਰ, ਜ਼ਮੀਨ ਤੇ ਬਿਠਾਇਆ ਗਿਆ ਸੀ ਉਹਨਾਂ ਨੂੰ ਔਰ ਟਾਟ ਵੀ ਨਹੀਂ ਸੀ।
ਮੇਰੀ ਬੇਨਤੀ ਸੁਣੋ ਨਾ ਜੀ, ਇਹਦੇ ਵਿੱਚ ਜੇ ਤੁਹਾਨੂੰ ਇਦਾਂ ਦੀ ਕੋਈ ਗੱਲ ਲੱਗਦੀ, ਤੁਸੀਂ ਲੋਕਲ ਅਥਾਰਟੀਜ਼ ਨੂੰ ਕਹਿ ਕੇ ਉਹਨਾਂ ਨੂੰ ਦੱਸਿਆ ਕਰੋ। ਮੈਨੂੰ ਤਾਂ ਆਪ ਬਹੁਤ ਹੁੰਦਾ ਕਿ ਇੰਨੀ ਠੰਡ ਦੇ ਵਿੱਚ ਇਕੱਲੇ ਬੱਚੇ, ਆਪਾਂ ਤਾਂ ਸਿਰਫ 26 ਜਨਵਰੀ ਤੇ ਜਾਂਦੇ ਆ, ਉਸ ਤੋਂ ਪਹਿਲਾਂ ਵੀ ਉਹ ਜਿਹੜੀ ਤਿਆਰੀ ਹੈ 20-25 ਦਿਨ ਪਹਿਲਾਂ ਸ਼ੁਰੂ ਹੋ ਜਾਂਦੀ ਹੈ ਤੇ 20-25 ਦਿਨ ਤੋਂ ਲਗਾਤਾਰ ਛੋਟੇ ਛੋਟੇ ਬੱਚੇ ਬਹੁਤ ਮਿਹਨਤ ਕਰਦੇ ਆ ਤੇ ਹਮੇਸ਼ਾ ਹੀ ਕੰਸਰਨ ਰਹਿੰਦੇ ਇਹਦੇ ਬਾਰੇ, ਬਾਰ-ਬਾਰ ਅਸੀਂ ਕਹਿੰਦੇ ਵੀ ਹਾਂ, ਜੇ ਫਿਰ ਵੀ ਕੋਈ ਅਣਗਹਿਲੀ ਹੋਈ ਹੈ, ਮਾੜੀ ਗੱਲ ਹੈ।
ਸਰ, ਜ਼ਮੀਨ ਤੇ ਬੈਠੇ ਸੀ ਬਿਨਾਂ ਟਾਟ ਤੋਂ ਸਰ।
ਬਹੁਤ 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 ਮਾੜੀ ਗੱਲ ਹੈ ਦੋਸਤ।
ਸਰ, DO ਸਾਹਿਬ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਆਪਣਾ ਪੱਲਾ ਛੁਡਾ ਲਿਆ ਕਿ ਮੇਰੀ ਬਦਲੀ ਹੋ ਗਈ ਹੈ ਜੀ।
ਨਹੀਂ ਨਹੀਂ, ਕੋਈ ਗੱਲ ਨਹੀਂ, ਇਹ ਮਾੜੀ ਗੱਲ ਹੈ ਜੀ। ਇਹ ਸਾਰੇ ਨਹੀਂ, ਇਹ ਨਾਲੇ ਵੀ ਇਕੱਲੇ DO ਦਾ ਨਹੀਂ, ਸਾਡੇ ਸਭ ਦਾ ਹੈ। ਇਹ ਜੇ ਅਗਰ ਕੋਈ ਬੱਚਾ ਥੱਲੇ ਬੈਠਾ ਹੈ, ਸਾਡੇ ਸਾਰਿਆਂ ਦਾ ਹੀ ਸਾਂਝਾ ਕੰਮ ਹੈ। It is a failure of the system. ਤਾਂ ਇਹਦੇ ਵਿੱਚ ਜੋ ਜੋ ਵੀ ਲੋਕ ਅਸੀਂ ਹੈ, ਇਹੀ ਕੋਸ਼ਿਸ਼ ਕਰਾਂਗੇ ਕਿ ਅੱਗੇ ਤੋਂ ਇਦਾਂ ਦੀ ਕਮੀ, ਹੁਣ ਬਹੁਤ ਕੋਸ਼ਿਸ਼ ਕਰ ਰਹੇ ਹਾਂ ਤੇ ਅੱਗੇ ਤੋਂ ਨਾ ਆਵੇ। ਸਰਕਾਰੀ ਸਕੂਲਾਂ ਦੇ ਬੱਚਿਆਂ ਨੂੰ ਜਿਹੜਾ ਹੈ, ਇਹ ਨਹੀਂ ਹੈ ਕਿ ਉਹ ਸਾਡੇ ਲਈ ਖਾਸ ਹੈ, ਪਰ ਜੇ ਤੁਹਾਨੂੰ ਇੱਕ ਤਸਵੀਰ ਇਹ ਵੀ ਹੈ, ਉਹਦੇ ਲਈ ਮੈਂ ਮਾਫੀ ਮੰਗਦਾ ਇਹਦਾ, ਪਰ ਤਸਵੀਰ ਇਹ ਵੀ ਹੈ ਕਿ ਸਾਡੇ ਸਰਕਾਰੀ ਸਕੂਲਾਂ ਦੇ ਬੱਚੇ ਹੁਣ ਬੈਸਟ ਐਕਸਪੋਜ਼ਰ ਵਿਜ਼ਿਟਸ ਹੈ। ਤੁਸੀਂ ਸਾਡੇ ਸਕੂਲ ਆਫ ਐਮੀਨੈਂਸ ਦੇ ਬੱਚਿਆਂ ਦੀ ਜੇ ਯੂਨੀਫਾਰਮ ਦੇਖੋ, ਉਹ ਯੂਨੀਫਾਰਮ ਦੇਸ਼ ਦੀ ਸਭ ਤੋਂ ਬੈਸਟ ਯੂਨੀਫਾਰਮ ਹੈ। ਕੋਈ ਮੋਗੇ ਦੇ ਪ੍ਰਾਈਵੇਟ ਸਕੂਲ ਦੇ ਬੱਚੇ ਨਾਲ ਖੜਾ ਲਓ ਤੇ ਉਹਨਾਂ ਦੀ ਯੂਨੀਫਾਰਮ ਦੇਖ ਲਓ, ਸੁਧਾਰ ਵੀ ਆ ਰਿਹਾ ਹੈ। ਮੈਂ ਤੁਹਾਨੂੰ ਇਹ ਕਿਹਾ ਕਿ ਛੋਟੀ ਜਿਹੜੀ ਇਹ ਗੱਲਾਂ ਨੇ, ਇਹ ਨਹੀਂ ਹੋਣੀਆਂ ਚਾਹੀਦੀਆਂ ਤੇ ਤੁਸੀਂ ਸਭ ਵੀ ਸਾਥ ਦਿਓ। ਅਗਲੀ ਵਾਰੀ 15 ਅਗਸਤ ਤੋਂ ਪਹਿਲਾਂ ਇਨਫੋਰਮ ਕਰਿਓ, ਅਗਲੀ 26 ਜਨਵਰੀ ਤੋਂ ਪਹਿਲਾਂ ਹੀ ਜਾ ਕੇ ਇਸ ਮੇਰੇ ਧਿਆਨ 'ਚ, ਤਾਂ ਕਿ ਅਸੀਂ ਹੋਰ ਕੱਢ, ਇਹ ਵੀ ਨਹੀਂ ਹੋਣੀਆਂ ਚਾਹੀਦੀਆਂ। ਪਰ ਬਹੁਤ ਕੁਝ ਚੰਗਾ ਵੀ ਹੋ ਰਿਹਾ। ਬੜੇ ਨਵੇਂ ਸਾਡੇ ਬੱਚੇ ਜਿਹੜੇ ਆ ਸੈਟੇਲਾਈਟ ਲਾਂਚ ਦੇਖਣ ਜਾ ਰਹੇ ਆ। ਸਾਡੇ ਬੱਚੇ ਜਿਹੜੇ ਆ ਹੁਣ ਉਹ ਐਕਸਪੋਜ਼ਰ ਵਿਜ਼ਿਟਸ ਜਾਂਦੇ ਆ, ਉਹ DC ਸਾਹਿਬਾਨਾਂ ਨੂੰ, SSP ਸਾਹਿਬਾਨਾਂ ਦੇ ਨਾਲ ਬੈਠ ਕੇ ਐਕਸਪੋਜ਼ਰ ਮਿਲਦਾ, ਉਹ ਆਰਮੀ ਦੇ ਅਫਸਰਾਂ ਦੇ ਨਾਲ ਗੱਲਬਾਤ ਕਰਦੇ ਤੇ ਬਹੁਤ ਚੰਗਾ ਬਦਲਾਵ ਵੀ ਆ ਰਿਹਾ।
ਸਰ, ਇੱਕ ਗਵਰਨਰ ਸਾਹਿਬ ਦਾ ਵੱਡਾ ਬਿਆਨ ਆਇਆ ਜੀ ਨਸ਼ੇ ਨੂੰ ਲੈ ਕੇ।
ਮੇਰੇ ਦੋਸਤ, ਇੱਕ ਮੇਰੀ ਬੇਨਤੀ, ਦੇਖੋ ਜੀ, ਮੈਂ ਹਮੇਸ਼ਾ ਹੀ ਜਿੱਥੇ ਵੀ ਜਾਂਦਾ, ਅੱਗੇ ਵੀ ਆਪ ਸਭ ਦੇ ਰੂਬਰੂ ਹਾਂ, ਤੁਸੀਂ ਵੀ ਹੁਣ ਤੱਕ ਤੁਸੀਂ ਵੀ ਮੇਰਾ ਸੁਭਾਅ ਜਾਣ ਚੁੱਕੇ ਹੋ। ਤੁਸੀਂ ਸਿੱਖਿਆ ਨਾਲ ਰਿਲੇਟਡ ਮੇਰੇ ਤੋਂ ਕੋਈ ਵੀ ਸਵਾਲ ਪੁੱਛੋ, ਕੋਈ ਸੁਝਾਅ ਦਿਓ, ਕੋਈ ਕਮੀ ਪੇਸ਼ੀ ਉਹ ਵੀ ਦੱਸੋ, ਮੈਂ ਮੋਸਟ welcome ਹੈ। ਪਰ ਇਹ ਜਿਹੜੀ ਬਾਕੀ ਗੱਲਾਂ, ਉਹਦੇ ਲਈ ਸਾਡੇ ਪਾਰਟੀ ਦੇ ਸਪੋਕਸਪਰਸਨ ਨੇ, ਸਾਡੇ ਲੋਕਲ ਹੋਰ ਕੋਈ ਮਸਲੇ ਸਾਡੇ MLA ਸਾਹਿਬਾਨ ਦੇ ਜਵਾਬ ਮੇਰੇ ਨਾਲ, ਮੇਰੇ ਮਸਲੇ ਨਾਲ ਜੁੜਿਆ ਕੋਈ ਵੀ ਤੁਸੀਂ।
ਇਸ ਇਤਿਹਾਸਕ ਧਰਤੀ ਤੇ ਤੁਸੀਂ ਆਏ ਹੋ, ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼?